ਦੀਪਕ ਜੀ, ਵੋਟਾਂ ਪੈ ਹਟੀਆਂ ਤੇ ਉਹਦੇ ਬਾਰੇ ਵੀ ਅੱਗੇ ਚੱਲ ਕੇ ਗੱਲ ਕਰਦੇ ਹਾਂ, ਪਰ ਉਸ ਤੋਂ ਵੀ ਪਹਿਲਾਂ ਹੁਣ ਇੱਕ ਖਬਰ ਇਹ ਆ ਰਹੀ ਆ ਕਿ Raghav Chadha ਦੀ ਪੰਜਾਬ ਦੇ ਵਿੱਚ ਬਤੌਰ ਵਿਧਾਇਕ ਐਂਟਰੀ ਹੋ ਸਕਦੀ ਹੈ, ਬਤੌਰ MLA। ਕੀ ਚੱਲ ਰਿਹਾ ਜੀ?
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਆਪਾਂ ਪਿਛਲੇ ਦਿਨੀ ਗੱਲ ਕਰਦੇ ਰਹੇ ਹਾਂ ਕਿ ਉਥੋਂ ਅਸਤੀਫਾ ਰਾਜ ਸਭਾ ਲਈ ਲੈ ਕੇ ਉਹਨੂੰ ਪੰਜਾਬ 'ਚ ਐਡਜਸਟ ਕੀਤਾ ਜਾ ਸਕਦਾ ਹੈ, ਪੰਜਾਬ 'ਚ ਕੋਈ ਨੁਮਾਇੰਦਗੀ ਦਿੱਤੀ ਜਾ ਸਕਦੀ ਹੈ।
ਹੂੰ
ਕੀ ਉਹ ਨੁਮਾਇੰਦਗੀ MLA ਦੇ ਰੂਪ 'ਚ?
ਜੀ।
ਇੱਕ ਪਾਸੇ ਚਰਚਾ ਸੀ ਕਿ ਕੇਜਰੀਵਾਲ ਉਹਦੇ ਨਾਲ ਨਾਰਾਜ਼ ਨੇ, ਹੈ ਨਾ, ਉਸ ਹਵਾਲੇ ਨਾਲ ਕਿ ਉਹ ਅਸਤੀਫਾ ਲਿਆ ਜਾ ਰਿਹਾ, ਪਰ ਦੂਸਰੇ ਪਾਸੇ ਕੇਜਰੀਵਾਲ ਹੋਰੀ ਇਹ ਵੀ ਜਾਣਦੇ ਨੇ ਕਿ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਸੀ, ਉਹਦੇ ਬਾਵਜੂਦ ਉਹ ਪਾਲਾ ਬਦਲ ਗਿਆ।
ਹੂੰ ਹੂੰ
ਸਵਾਤੀ ਮਾਲੀਵਾਲ ਨੂੰ ਅਸੀਂ NGO ਤੋਂ ਲਿਆ ਕੇ ਰਾਜ ਸਭਾ ਤੱਕ ਭੇਜੇ, ਪਰ ਉਹਦਾ ਮਜਾਜ ਵਿਗੜ ਗਿਆ ਜਦੋਂ ਅਸੀਂ ਅਸਤੀਫਾ ਮੰਗ ਲਿਆ।
ਜੀ।
ਸੋ ਕੇਜਰੀਵਾਲ ਹੋਰੀ ਇਹ ਵੀ ਚਰਚਾ 'ਚ ਸੀਗੀ ਗੱਲ ਕਿ ਕੇਜਰੀਵਾਲ ਉਹਨਾਂ ਦੇ ਇਹ ਵੀ ਧਿਆਨ ਸੀਗਾ ਕਿ Raghav Chadha ਕਿਤੇ ਭਾਜਪਾ ਵਾਲੇ ਪਾਲੇ 'ਚ ਨਾ ਚਲਾ ਜਾਵੇ, ਭਾਜਪਾ ਉਹਨੂੰ ਕਿਤੇ ਦਿੱਲੀ ਦੇ ਮੁੱਖ ਮੰਤਰੀ ਦੀ ਆਫਰ ਨਾ ਦੇ ਦੇਵੇ, ਕਿ ਇਸ ਲਈ ਉਸ ਨੂੰ ਪੰਜਾਬ ਸਰਕਾਰ 'ਚ ਐਡਜਸਟ ਕਰਨ ਦੀ ਤਿਆਰੀ ਹੋ ਗਈ ਹੈ।
ਹੂੰ ਹੂੰ
ਹਾਂ, ਹੁਣ ਇਹ ਪਹਿਲੂ ਕਿੱਥੋਂ ਆਇਆ ਕਿ ਪੰਜਾਬ ਦੇ ਵਿੱਚ MLA ਜਿਸ ਦਿਨ 1 ਜੂਨ ਨੂੰ ਵੋਟਾਂ ਪਈਆਂ, ਉਦਣ ਧੜਾ ਧੜ ਸੋਸ਼ਲ ਮੀਡੀਆ ਦੇ ਉੱਤੇ ਜਾਂ ਦੂਏ ਦਿਨ ਅਖਬਾਰਾਂ ਦੇ ਵਿੱਚ ਫੋਟੋਆਂ ਛਪੀਆਂ ਕਿ ਮੁੱਖ ਮੰਤਰੀ Bhagwant Mann ਨੇ ਆਪਣੀ ਧਰਮ ਪਤਨੀ ਨਾਲ ਵੋਟ ਪਾਈ, ਸੁਖਬੀਰ ਬਾਦਲ ਨੇ ਪਰਿਵਾਰ ਸਣੇ ਵੋਟ ਪਾਈ, ਪਰਨੀਤ ਕੌਰ ਆਪਣੇ ਟੱਬਰ ਨਾਲ ਗਈ, ਕੈਪਟਨ ਨਹੀਂ ਆਇਆ, ਇਸ ਤਰ੍ਹਾਂ ਕਰਮਜੀਤ ਨੇ ਇੱਥੇ ਪਾਈ, ਰਾਜਾ ਵੜਿੰਗ ਨੇ ਉੱਥੇ ਪਾਈ, ਬਿੱਟੂ ਨੇ ਲੁਧਿਆਣੇ ਪਾਈ, ਤਸਵੀਰਾਂ ਆਈਆਂ।
ਜੀ ਹੂੰ ਜੀ।
ਉਹਨਾਂ ਤਸਵੀਰਾਂ 'ਚ ਇੱਕ ਤਸਵੀਰ ਆਈ ਕਿ Raghav Chadha ਨੇ ਮੋਹਾਲੀ ਵਿੱਚ ਆਪਣੀ ਵੋਟ ਪਾਈ।
ਹੂੰ ਜੀ।
Raghav Chadha ਜਿਹੜੇ ਹੁਣ ਤੱਕ ਦਿੱਲੀ 'ਚ ਵੋਟ ਪਾ ਰਹੇ ਸੀ, ਉਹਨਾਂ ਦੀ ਵੋਟ ਦਿੱਲੀ 'ਚ ਸੀ, ਉਹ ਮੋਹਾਲੀ 'ਚ ਵੋਟ ਕਿੱਥੋਂ ਬਣੀ, ਕਿਉਂ ਬਣੀ, ਇਹਦੇ ਪਿੱਛੇ ਕੀ ਮਾਇਨੇ ਨੇ?
ਹੂੰ ਜੀ।
ਮਤਲਬ ਜਦੋਂ ਬੰਦਾ ਰਾਜ ਸਭਾ ਮੈਂਬਰ ਹੋਵੇ ਤੇ ਦਿੱਲੀ ਦੇ ਵਿੱਚ ਉਹਦੀ VOTING ਹੋਵੇ, ਉਹਨੂੰ ਪੰਜਾਬ ਲਿਆ ਕੇ ਤਬਦੀਲ ਕਰਨ ਦੀ ਕੀ ਲੋੜ ਪਈ? ਜੇ MP ਲੜਨੀ ਹੋਵੇ ਕਦੇ ਤਾਂ ਫਿਰ ਉਹਦੇ ਲਈ ਤਾਂ ਦੇਸ਼ ਦੇ ਵਿੱਚ ਵੋਟ ਚਾਹੀਦੀ ਨਾ, ਕਿਤੇ ਵੀ ਹੋਵੇ।
ਜੀ।
ਹਾਂ, ਜਦੋਂ ਤੁਸੀਂ MLA ਲੜਨਾ ਹੋਵੇ ਫਿਰ ਤੁਹਾਡੀ ਉਸ ਸੂਬੇ 'ਚ ਵੋਟ ਹੋਣੀ ਚਾਹੀਦੀ ਆ।
ਹੂੰ
ਸੋ ਤਸਵੀਰ ਇਹ ਸੰਕੇਤ ਕਰਦੀ ਸੀ ਕਿ ਇਸ ਨੂੰ ਉਹ ਜਰਨੈਲ ਸਿੰਘ ਬਣਾਇਆ ਜਾ ਸਕਦਾ, ਜਿਸ ਤਰ੍ਹਾਂ ਜਰਨੈਲ ਸਿੰਘ ਨੂੰ ਪੰਜਾਬ ਲਿਆ ਕੇ ਵੋਟ ਦਰਜ ਕਰਾ ਕੇ ਬਠਿੰਡੇ ਲੜਾਇਆ ਸੀ।
ਜੀ ਜੀ ਜੀ।
ਹਾਂ, ਹੁਣ ਇਸ ਪਹਿਲੂ ਦੇ ਉੱਤੇ ਕਿ ਕੀ ਜ਼ਿਮਨੀ ਚੋਣ, ਆਪਾਂ ਲਗਾਤਾਰ ਗੱਲ ਕਰਦੇ ਰਹੇ ਹਾਂ ਵਿਜੇ ਜੀ ਕਿ ਆਮ ਆਦਮੀ ਪਾਰਟੀ ਨੇ 8 + 1 9 MLA ਉਤਾਰੇ ਹੋਏ ਨੇ ਤੇ 3 MLA Congress ਨੇ ਉਤਾਰੇ ਹੋਏ ਨੇ, 12 MLA ਮੈਦਾਨ 'ਚ ਨੇ ਤੇ 13ਵੇਂ MLA ਦਾ ਅੱਜ ਘਸਮਾਨ ਪਿਆ ਹੋਇਆ ਸੀਗਾ ਅਸਤੀਫੇ ਨੂੰ ਲੈ ਕੇ, ਸ਼ੀਤਲ ਅੰਗੁਰਾਲ ਭਾਜਪਾ 'ਚ ਗਏ ਸੀ, ਮੋਦੀ ਪਰਿਵਾਰ ਦੀ ਫੋਟੋ ਲਾਈ ਸੀ, ਅੱਜ ਮੋਦੀ ਪਰਿਵਾਰ ਦੀ ਫੋਟੋ ਹਟਾ ਲਈ ਤੇ ਸਪੀਕਰ ਸਾਹਿਬ ਨੂੰ ਮਿਲਣ ਲਈ ਵਿਧਾਨ ਸਭਾ ਚਲੇ ਗਏ ਕਿ ਜੀ ਮੈਂ ਤਾਂ ਆਇਆ ਕਿ ਮੈਂ ਅਸਤੀਫਾ ਵਾਪਸ ਲੈਣਾ ਹੈ।
ਹੂੰ ਜੀ, ਜੀ। ਹੂੰ ਜੀ।
ਤੇ ਉਧਰ ਕਹਿੰਦੇ ਭਾਈ ਤੇਰਾ ਅਸਤੀਫਾ ਤਾਂ ਪਹਿਲਾਂ ਤੋਂ ਪ੍ਰਵਾਨ ਹੈ।
ਜੀ।
ਹੁਣ ਉਹ ਰੌਲਾ ਪੈ ਗਿਆ, ਉਹ ਕਹਿੰਦਾ ਜੀ ਮੈਂ ਤਾਂ ਕੋਰਟ ਜਾਊਂਗਾ। ਇਹਦਾ ਮਤਲਬ ਹੁਣ ਚੋਣਾਂ ਤੋਂ ਬਾਅਦ ਉਹ ਫੇਰ ਆਪ ਕੰਨੀ ਆਉਣ ਨੂੰ ਫਿਰਦਾ ਸੀ ਕਿ ਮੇਰੀ ਐਮਐਲਏਸ਼ਿਪ ਬਚੀ ਰਹੇ, ਕਿਉਂਕਿ ਉਹਨੂੰ ਲੱਗਦਾ ਕਿ ਜੇ ਉੱਥੋਂ ਰਿੰਕੂ ਨਾ ਜਿੱਤਿਆ ਤਾਂ ਉਹ MLA ਲੜੂਗਾ ਮੇਰੀ ਵਾਲੀ ਸੀਟ ਤੋਂ, ਤਾਂ ਫਿਰ ਟਿਕਟ ਭਾਜਪਾ ਉਹਨੂੰ ਦੇ ਦੂਗੀ।
ਹੂੰ ਜੀ
ਇਹ ਸਾਰੇ ਵਰਤਾਰੇ ਦੇ ਵਿੱਚ ਇੱਕ ਰਾਜਕੁਮਾਰ ਚੱਬੇ ਵਾਲੀ ਸੀਟ, ਇੱਕ ਸ਼ੀਤਲ ਅੰਗੁਰਾਲ ਵਾਲੀ ਸੀਟ।
ਹੂੰ ਹੂੰ ਹੂੰ
ਜੇ ਦੋਵਾਂ ਤੇ ਵੀ ਚੋਣ ਹੁੰਦੀ ਵੀ ਹੈ ਤਾਂ ਵੀ Raghav Chadha ਇੱਥੋਂ ਤਾਂ ਲੜ ਨਹੀਂ ਸਕਦੇ, ਦੋਵੇਂ ਰਾਖਵੀਆਂ ਸੀਟਾਂ ਨੇ।
ਜੀ।
ਇਹ ਤੋਂ ਬਿਨਾਂ 8 ਸੀਟਾਂ ਆਮ ਆਦਮੀ ਪਾਰਟੀ ਦੀਆਂ। ਮੀਤ ਹੇਅਰ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜਦੇ ਨੇ, ਬਰਨਾਲਾ ਤੋਂ MLA ਨੇ।
ਜੀ।
ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ ਚੋਣ ਲੜਦੇ ਨੇ, ਅਜਨਾਲਾ ਤੋਂ MLA ਨੇ।
ਹੂੰ
ਗੁਰਮੀਤ ਖੁੱਡੀਆਂ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜਦੇ ਨੇ, ਲੰਬੀ ਤੋਂ MLA ਨੇ।
ਜੀ।
ਡਾਕਟਰ ਬਲਵੀਰ ਸਿੰਘ ਪਟਿਆਲਾ ਤੋਂ ਲੋਕ ਸਭਾ ਦੀ ਚੋਣ ਲੜਦੇ ਨੇ, ਪਟਿਆਲਾ ਦਿਹਾਤੀ ਤੋਂ MLA ਨੇ। ਲਾਲਜੀਤ ਭੁੱਲਰ ਖਡੂਰ ਸਾਹਿਬ ਤੋਂ ਚੋਣ ਲੜਦੇ ਨੇ, MLA ਪੱਟੀ ਤੋਂ ਨੇ, ਹੈ ਨਾ। ਪੱਪੀ ਪ੍ਰਾਸ਼ਰ ਲੁਧਿਆਣਾ ਤੋਂ ਹੀ ਚੋਣ ਲੜਦੇ ਨੇ ਲੋਕ ਸਭਾ ਦੀ, ਲੁਧਿਆਣਾ ਕੇਂਦਰੀ ਤੋਂ ਹੀ MLA ਨੇ। ਹੈ ਜਗਦੀਪ ਸਿੰਘ ਕਾਕਾ ਬਰਾੜ ਫਿਰੋਜ਼ਪੁਰ ਤੋਂ ਲੋਕ ਸਭਾ ਦੀ ਚੋਣ ਲੜਦੇ ਨੇ, ਮੁਕਤਸਰ ਤੋਂ MLA ਨੇ। ਹੈ ਅਮਨਸ਼ੇਰ ਸਿੰਘ ਕਲਸੀ ਗੁਰਦਾਸਪੁਰ ਤੋਂ ਚੋਣ ਲੜਦੇ ਨੇ, ਬਟਾਲਾ ਤੋਂ MLA ਨੇ। ਸੁਖਪਾਲ ਸਿੰਘ ਖਹਿਰਾ ਸੰਗਰੂਰ ਲੋਕ ਸਭਾ ਸੀਟ ਲੜਦੇ ਨੇ, ਭੁਲੱਥ ਤੋਂ MLA ਨੇ। ਵੜਿੰਗ ਗਿੱਦੜਬਾਹਾ ਤੋਂ MLA ਨੇ, ਪਰ ਚੋਣ ਲੁਧਿਆਣੇ ਤੋਂ ਲੜਦੇ ਨੇ। ਸੁਖਜਿੰਦਰ ਰੰਧਾਵਾ ਡੇਰਾ ਬਾਬਾ ਨਾਨਕ ਤੋਂ MLA ਨੇ ਤੇ ਗੁਰਦਾਸਪੁਰ ਤੋਂ ਚੋਣ ਲੜਦੇ ਨੇ।
ਜੀ।
ਸੋ ਇਹਨਾਂ ਚੋਂ ਹੁਣ ਆਮ ਆਦਮੀ ਪਾਰਟੀ ਮੰਨ ਕੇ ਚੱਲਦੀ ਹੈ ਕਿ ਕੋਈ ਤਾਂ ਦਿੱਲੀ ਜਾਊਗਾ,
ਜੀ ਜੀ।
ਤੇ ਖਾਸ ਕਰਕੇ ਉਹਨਾਂ ਨੂੰ ਇਹ ਲੱਗਦਾ ਕਿ ਜੇ ਮੀਤ ਹੇਅਰ ਜਿੱਤਿਆ ਤਾਂ ਵੀ ਬਰਨਾਲੇ ਵਾਲੀ ਸੀਟ ਖਾਲੀ ਹੁੰਦੀ ਆ, ਜੇ ਖਹਿਰਾ ਜਿੱਤਿਆ ਤਾਂ ਵੀ ਭੁਲੱਥ ਵਾਲੀ ਸੀਟ ਖਾਲੀ ਹੁੰਦੀ ਆ, ਹੈਨਾ।
ਹੂੰ ਹੂੰ
ਜੇ ਇਸੇ ਤਰ੍ਹਾਂ ਮਤਲਬ ਕਿ ਜੇ ਆਪਾਂ ਗੱਲ ਕਰੀਏ ਪੱਪੀ ਪ੍ਰਾਸ਼ਰ ਜਿੱਤਿਆ ਤਾਂ ਵੀ ਲੁਧਿਆਣੇ ਵਾਲੀ ਸੀਟ ਖਾਲੀ ਹੁੰਦੀ ਆ, ਜੇ ਬੜਿੰਗ ਜਿੱਤ ਗਿਆ ਤਾਂ ਵੀ ਗਿੱਦੜਬਾਹੇ ਵਾਲੀ ਸੀਟ ਖਾਲੀ ਹੁੰਦੀ ਆ, ਹੈਂ ਜੇ ਅਮਨ ਸ਼ੇਰ ਕਲਸੀ ਜਿੱਤ ਗਿਆ ਤਾਂ ਵੀ ਗੁਰਦਾਸਪੁਰ ਵਾਲੀ ਬਟਾਲੇ ਵਾਲੀ ਖਾਲੀ ਹੁੰਦੀ ਆ, ਜੇ ਸੁਖਜਿੰਦਰ ਰੰਧਾਵਾ ਉਹਦੀ ਥਾਂ ਤੇ ਜਿੱਤ ਗਿਆ ਡੇਰਾ ਬਾਬਾ ਨਾਨਕ।
ਜੀ
ਸੋ ਇਸ ਤਰ੍ਹਾਂ ਉਹ ਜੋੜ ਤੋੜ ਕਰਕੇ ਹਿਸਾਬ ਲਾਈ ਜਾਂਦੇ, ਜੇ ਬਲਵੀਰ ਜਿੱਤ ਜਵੇ, ਹੈ ਨਾ, ਕਿਉਂਕਿ ਬਠਿੰਡਾ ਵੀ ਪਿਆ, ਲੰਬੀ ਵੀ ਪਿਆ, ਪਟਿਆਲਾ ਵੀ ਪਿਆ, ਉਹਨਾਂ ਨੂੰ ਲੱਗਦਾ ਕਿ ਕੋਈ ਨਾ ਕੋਈ ਸੀਟ ਆਉਂਦੀ ਹੈ ਤਾਂ ਉੱਥੋਂ ਲੜਾਉਣ ਦੀ ਤਿਆਰੀ ਆ।
ਜੀ।
ਔਰ ਜਿਮਨੀ ਚੋਣ ਦੇ ਵਿੱਚ ਜੇਕਰ Raghav Chadha ਉਮੀਦਵਾਰ ਹੁੰਦੇ ਨੇ ਤਾਂ ਇਹਦਾ ਮਤਲਬ ਕੀ ਸਿਰਫ MLA ਬਣਾਉਣ ਤੱਕ ਦੀ ਕਵਾਇਦ ਆ, ਜਾਂ ਜਿਹੜੇ 5 ਮੰਤਰੀ ਲੜਾਏ ਨੇ ਜੇ ਇਹਨਾਂ ਚੋਂ ਕੋਈ ਮੰਤਰੀਸ਼ਿਪ ਵਾਲਾ ਵੀ ਦਿੱਲੀ ਨੂੰ ਜਾਂਦਾ ਤਾਂ ਉਹਦੀ ਥਾਂ ਤੇ ਮੰਤਰੀ ਲਿਆਉਣ ਦੀ ਵੀ ਤਿਆਰੀ ਹੈ?
ਹੂੰ ਹੂੰ
ਇਹ ਮੰਤਰੀ ਤੱਕ ਦਾ ਹੀ ਹਵਾਲਾ ਹੋਊਗਾ, ਕਿਉਂਕਿ ਹੁਣ ਤੱਕ Raghav Chadha ਦੇ ਉੱਤੇ ਸਵਾਲ ਉੱਠਦਾ ਰਿਹਾ ਕਿ ਮੁੱਖ ਮੰਤਰੀ ਦੇ ਕੋਟੇ ਚੋਂ ਕੋਠੀ ਹੈ, ਮੁੱਖ ਮੰਤਰੀ ਦੇ ਕੋਟੇ ਦੇ ਵਿੱਚੋਂ ਹੀ ਗੱਡੀਆਂ, ਕਾਫਲਾ, ਸੁਰੱਖਿਆ ਦਸਤੇ ਨੇ, ਹੈਂ ਪੰਜਾਬ ਦੇ ਸੈਕਟਰੀਏਟ ਦੇ ਵਿੱਚ ਇੱਕ ਮੰਜ਼ਲ ਦੇ ਇੱਕ ਕਮਰੇ ਦੇ ਵਿੱਚ ਇਹਨਾਂ ਦੇ ਬੰਦੇ ਬੈਠੇ ਨੇ ਜਿਹੜੇ ਫਾਈਲਾਂ ਤੱਕ ਫਰੋਲਦੇ ਨੇ, ਤੇ ਪੰਜਾਬ ਦੀ ਅਫਸਰਸ਼ਾਹੀ ਇਸ ਗੱਲੋਂ ਨਾਰਾਜ਼ ਵੀ ਹੁੰਦੀ ਰਹੀ ਹੈ ਕਿ ਅਸੀਂ ਦੋ ਦੋ ਥਾਂ ਫਾਈਲਾਂ ਚੈੱਕ ਨਹੀਂ ਕਰਾਉਣੀਆਂ।
ਹੂੰ ਜੀ ਜੀ।
ਕਿ ਹੁਣ ਉਸ ਨੂੰ ਇੱਕ ਕਤਾਰ 'ਚ ਲਿਆਉਣ ਦੀ ਕਵਾਇਦ ਹੈ ਕਿ ਬੈਕ ਪਰਦੇ ਦੀ ਬਜਾਏ ਫਰੰਟ ਤੇ ਲਿਆਈਏ? ਸੋ ਕੀ ਉਹਦੀ ਕੋਸ਼ਿਸ਼ ਹੈ ਕਿ ਉਹਦੀ ਕੋਸ਼ਿਸ਼ ਦੇ ਵਿੱਚ ਇਹ ਪਹਿਲੂ ਹੈ ਕਿ ਉਧਰ ਅਭਿਸ਼ੇਕ ਮਨੂ ਸਿੰਘਵੀ ਨੂੰ ਰਾਜ ਸਭਾ ਭੇਜ ਦਈਏ, Raghav Chadha ਨੂੰ ਪੰਜਾਬ ਭੇਜ ਦਈਏ, ਦਿੱਲੀ ਇਹ ਤੋਂ ਵਿਹਲੇ, ਤੇ ਕੇਜਰੀਵਾਲ ਜੀ ਨੂੰ ਕੱਲ੍ਹ ਨੂੰ ਜੇਕਰ ਆਪਣੀ ਸੀਟ ਕਿਸੇ ਨੂੰ ਦੇਣੀ ਪਈ ਤਾਂ ਉਹਦਾ ਦਾਅਵੇਦਾਰ Raghav Chadha ਨਾ ਹੋਵੇ, ਉਹ ਆਪਣੀ ਘਰ ਵਾਲੀ ਹੋ ਰਹੇ।
ਹੂੰ ਹੂੰ
ਕੀ ਇਹ ਵੀ ਪਹਿਲੂ ਹੈ?
ਹੂੰ ਦੀਪਕ ਜੀ, ਇਸ ਸਭ ਦੇ ਵਿੱਚ ਹੁਣ ਇਹ ਕਿਹਾ ਜਾ ਸਕਦਾ ਵੀ Bhagwant Mann ਤੇ Arvind Kejriwal ਵਿਚਕਾਰ ਇਹ Raghav Chadha ਵਾਲੇ ਮਾਮਲੇ ਤੇ ਹੁਣ ਇੱਕ ਨਵੀਂ ਰੱਸਾਕਸ਼ੀ ਸ਼ੁਰੂ ਹੋ ਗਈ ਹੈ ਜੀ, ਕੋਈ ਨਵੀਂ ਪਾਵਰ ਸਟਰਗਲ ਸ਼ੁਰੂ ਹੋ ਗਈ ਆ।
ਬਿਲਕੁਲ ਬਿਲਕੁਲ ਕਿਹਾ ਜਾ ਸਕਦਾ ਜੀ।
ਹੂੰ
ਜਦੋਂ ਪੰਜਾਬ ਦੇ ਵਿੱਚ 92 MLA ਨਾਲ ਮੁੱਖ ਮੰਤਰੀ ਬਣੇ Bhagwant Mann ਹੋਰੀ, ਉਹ ਤੋਂ ਬਾਅਦ ਤਾਂ ਦਿੱਲੀ ਤੋਂ ਇੱਕ ਫਰਮਾਨ ਆਉਂਦਾ, ਇੱਕ ਕਮੇਟੀ ਬਣਾਤੀ ਜੀ, ਇਹ ਪੰਜਾਬ ਦੇ ਵਿੱਚ ਮਾਮਲੇ ਦੇਖਿਆ ਕਰੂਗੀ ਜੀ, ਇਹ ਕਮੇਟੀ ਦਾ ਚੇਅਰਮੈਨ Raghav Chadha ਹੋਊਗਾ।
ਹੂੰ ਜੀ।
ਤੇ ਉਸ ਤੋਂ ਬਾਅਦ ਦੱਸਣ ਵਾਲੇ ਆਮ ਆਦਮੀ ਪਾਰਟੀ ਦੇ ਦੱਸਦੇ ਨੇ ਕਿ ਕੇਜਰੀਵਾਲ ਦੀ ਹਾਜ਼ਰੀ ਦੇ ਵਿੱਚ Raghav Chadha ਤੇ Bhagwant Mann ਆਹਮੋ ਸਾਹਮਣੇ ਹੋ ਗਏ ਸੀ, ਤਲਖੀ ਹੋ ਗਈ ਸੀ ਤੇ ਕੇਜਰੀਵਾਲ ਸਿਰ ਫੜ ਕੇ ਬੈਠ ਗਏ ਸੀ ਕਹਿੰਦੇ ਉਸ ਬੈਠਕ ਦੇ ਵਿੱਚ।
ਹੂੰ
ਤੇ ਉਹ ਤੋਂ ਬਾਅਦ ਪਰ ਚੇਅਰਮੈਨੀ ਮਿਲੀ ਨਹੀਂ ਰਾਘਵ ਚੱਢਾ ਨੂੰ।
ਹੂੰ
ਬੇਸ਼ੱਕ ਬੈਕ ਪਰਦੇ ਚਲਾਉਂਦੇ ਰਹੇ, ਜੋ ਮਰਜ਼ੀ ਅਫਸਰਾਂ ਨਾਲ ਕਾਰਵਾਈ ਹੁੰਦੀ ਰਹੀ, ਪਰ ਕਿਤੇ ਨਾ ਕਿਤੇ ਸਟੀਅਰਿੰਗ ਮੁੱਖ ਮੰਤਰੀ ਨੇ ਛੱਡਿਆ ਨਹੀਂ।
ਜੀ।
ਪਰ ਜੇ ਹੁਣ ਐਂਟਰੀ ਹੁੰਦੀ ਆ ਤਾਂ Bhagwant Mann ਹੋਰਾਂ ਲਈ ਨਵਾਂ ਚੈਲੰਜ ਖੜਾ ਹੁੰਦਾ ਫਿਰ।
ਹੂੰ
ਸੋ ਉਸ ਚੈਲੰਜ ਨੂੰ ਕਾਊਂਟਰ ਕਰਨ ਦੇ ਲਈ ਫਿਰ ਇਹਦਾ ਮਤਲਬ ਕੋਈ ਮਸਲਾ ਹੋਊਗਾ। Bhagwant Mann ਹੋਰੀ ਕੀ ਚੋਣਾਂ ਤੋਂ ਬਾਅਦ, ਨਤੀਜਿਆਂ ਤੋਂ ਬਾਅਦ ਕੋਈ ਨਵੀਂ ਕਾਰਵਾਈ ਹੋਣ ਵਾਲੀ ਹੈ?
ਜੀ।
ਹੁਣ ਇਹਦਾ ਇੱਕ ਛੋਟਾ ਜਿਹਾ ਝਲਕਾਰਾ ਦੇਖੋ ਕਿ ਇਹਨਾਂ ਦੇ ਵਿੱਚ ਕੋਈ ਰੱਸਾਕਸੀ ਹੈ।
ਹੂੰ ਹੂੰ
ਹਾਂ, ਕੇਜਰੀਵਾਲ ਹੋਰੀ 2 ਜੂਨ ਨੂੰ ਦੁਬਾਰਾ ਅੰਦਰ ਗਏ।
ਜੀ।
ਉਹ ਤੋਂ ਪਹਿਲਾਂ ਉਹ ਆਪਣੇ ਘਰੇ ਆਪਣੇ ਮਾਪਿਓ ਦੇ ਪੈਰੀ ਹੱਥ ਲਾ ਕੇ, ਮਤਲਬ ਜਿਵੇਂ ਯਾਤਰਾ ਤੇ ਜਾਂਦੇ ਹੁੰਦੇ ਸੀ ਨਾ ਪਹਿਲਾਂ ਆਪਣੇ ਘਰੋਂ ਆਸ਼ੀਰਵਾਦ ਲੈ ਕੇ, ਉਵੇਂ ਉਹ ਘਰੋਂ ਨਿਕਲੇ ਕਿ ਹਾਂ ਪਤਾ ਨਹੀਂ ਕਿਹੜੇ ਸਫ਼ਰ ਤੇ ਜਾਣਾ ਹੈ ਨਾ, ਜਦੋਂ ਕਿ ਫਸੇ ਹੋਏ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਨੇ।
ਹੂੰ
ਚਲੋ, ਤੇ ਪਰ ਜੇਲ੍ਹ ਜਾਣ ਤੋਂ ਪਹਿਲਾਂ ਉਹ ਆਪਣੇ ਪਾਰਟੀ ਦਫ਼ਤਰ ਆਏ।
ਹੂੰ ਹੂੰ
ਪਾਰਟੀ ਦਫ਼ਤਰ ਆ ਕੇ ਆਪਣੇ ਲੀਡਰਾਂ ਨਾਲ ਸਾਰਿਆਂ ਨਾਲ ਗੱਲਬਾਤ ਕੀਤੀ, ਮੀਡੀਆ 'ਚ ਬਿਆਨ ਜਾਰੀ ਕੀਤਾ ਕਿ ਪਤਾ ਨਹੀਂ ਮੈਂ ਮੁੜਨਾ ਕਿ ਨਹੀਂ ਮੁੜਨਾ, ਹੈ ਨਾ, ਐਦਾਂ ਦਾ। ਉਹ ਤੋਂ ਬਾਅਦ ਫਿਰ ਉਹ ਰਾਜਘਾਟ ਨੂੰ ਗਏ, ਫਿਰ ਉਹ ਹਨੂਮਾਨ ਮੰਦਿਰ ਨੂੰ ਗਏ ਤੇ ਫਿਰ ਉਹ ਜੇਲ੍ਹ ਕੰਨੀ ਨੂੰ ਗਏ।
ਹੂੰ
ਜਦੋਂ ਆਪਣੇ ਵਰਕਰਾਂ ਨਾਲ ਉਹ ਪਾਰਟੀ ਦੇ ਦਫ਼ਤਰ 'ਚ ਸੀ ਕੇਜਰੀਵਾਲ ਹੋਰੀ, ਤਦ ਪੰਜਾਬ ਦੇ 5 ਲੀਡਰਾਂ ਦੇ ਨਾਲ ਮੁੱਖ ਮੰਤਰੀ Bhagwant Mann ਵੀ ਨਾਲ ਸਨ।
ਜੀ, ਹੂੰ ਹੂੰ
ਪਰ ਜਦੋਂ ਆਪਣੇ ਦਫ਼ਤਰ ਤੋਂ ਨਿਕਲ ਕੇ ਰਾਜਘਾਟ ਤੇ ਮੰਦਿਰ ਕੰਨੀ ਨੂੰ ਗਏ ਤਾਂ ਤਸਵੀਰ ਦੇ ਵਿੱਚ ਪੰਜਾਬ ਦੇ ਲੀਡਰ ਤਾਂ ਦਿਖਦੇ ਆ, ਮੁੱਖ ਮੰਤਰੀ ਨਹੀਂ ਦਿਖਦੇ।
ਹੂੰ ਹੂੰ
ਜਿਹੜੇ ਹਰ ਥਾਂ ਜੇ ਕੇਜਰੀਵਾਲ ਤੇ Bhagwant Mann ਇਕੱਠੇ ਹੋਣ ਤਾਂ ਇੱਕ ਫਰੇਮ 'ਚ ਜ਼ਰੂਰ ਆਉਂਦੇ ਆ।
ਜੀ ਜੀ ਜੀ।
ਤੇ ਉਹ ਕੀ ਮਤਲਬ ਹੈ? ਕੇਜਰੀਵਾਲ ਦੇ ਮਗਰ ਐਨ ਕੁਲਤਾਰ ਸੰਧਵਾਂ ਨਜ਼ਰ ਆ ਰਹੇ ਆ ਉਸ ਫੋਟੋ ਦੇ ਵਿੱਚ।
ਹੂੰ ਹੂੰ ਹੂੰ
ਤੇ ਉਹਨਾਂ ਦੇ ਵਿੱਚ ਉੱਥੇ ਕਹਿੰਦੇ ਅਮਨ ਅਰੋੜਾ ਵੀ ਨਾਲ ਸੀ, ਉੱਥੇ ਹਰਪਾਲ ਚੀਮਾ ਵੀ ਨਾਲ ਸੀ, ਉੱਥੇ ਹਰਜੋਤ ਬੈਂਸ ਵੀ ਸੀ ਤੇ ਪੰਜਾਬ ਦਾ ਇੱਕ ਹੋਰ ਲੀਡਰ, 5 ਲੀਡਰ ਸੀ।
ਜੀ।
ਪਰ Bhagwant Mann ਹੋਰੀ ਪਾਰਟੀ ਦਫ਼ਤਰ ਤੋਂ ਬਾਅਦ ਰਾਜਘਾਟ ਤੇ, ਮੈਂ ਕਹਿੰਦਾ ਚਾਹੇ ਕੋਈ ਆਪਣੇ ਸਰਕਾਰੀ ਕੰਮਕਾਰ ਦੇ ਹਵਾਲੇ ਨਾਲੇ ਵਾਪਸ ਆਏ ਹੋਣ, ਪਰ ਇਹ ਆਮ ਆਦਮੀ ਪਾਰਟੀ ਦੇ ਅੰਦਰ ਇਹ ਚਰਚਾ ਛਿੜੀ ਕਿ ਉਹ ਤਸਵੀਰ ਦੇ ਵਿੱਚ ਨਾ ਆਉਣਾ, ਨਾਲ ਨਾ ਜਾਣਾ, ਨਾਰਾਜ਼ਗੀ ਪ੍ਰਗਟਾਉਣਾ ਹੈ Bhagwant Mann ਦਾ ਕਿ ਵੀ ਤੁਸੀਂ Raghav Chadha ਨੂੰ ਪੰਜਾਬ ਦੇ ਵਿੱਚ ਨਵੀਂ ਤਾਕਤ ਦੇਣ ਦੀ ਤਿਆਰੀ ਕਰ ਰਹੇ ਹੋ, ਮੈਨੂੰ ਮਨਜ਼ੂਰ ਨਹੀਂ।
ਹੂੰ ਜੀ। ਹੂੰ
ਸੋ ਕੀ ਉਹ ਤੋਂ ਬਾਅਦ Narendra Modi ਹੋਰੀ ਜਿਵੇਂ ਹੁਣ ਇਹ ਕਹਿ ਰਹੇ ਆ ਨਾ ਕਿ ਅਸੀਂ ਅਗਲੇ 100 ਦਿਨਾਂ ਦਾ ਪ੍ਰੋਗਰਾਮ ਤਿਆਰ ਕਰ ਲਿਆ, ਤੇ ਇਹ ਖਬਰਾਂ ਆਉਣ ਲੱਗੀਆਂ ਕਈ ਖੇਤਰੀ ਪਾਰਟੀਆਂ ਦਾ ਉਹ ਸਰੂਪ ਨਹੀਂ ਰਹਿਣਾ, ਤੇ ਉਹਦੇ ਵਿੱਚ ਪੰਜਾਬ ਨੂੰ ਲੈ ਕੇ ਵੀ ਇਹ ਚਰਚਾਵਾਂ ਨੇ ਕਿ ਕੀ ਪੰਜਾਬ ਦੇ ਵਿੱਚ ਵੀ ਉਹ ਸੱਤਾ ਪਲਟਾਉਣ ਦੀ ਕੋਸ਼ਿਸ਼ ਕਰ ਸਕਦੇ ਨੇ।
ਹੂੰ
ਸੋ ਇਹ ਸਾਰੀਆਂ ਕਨਸੂਆਂ ਦੇ ਵਿੱਚ ਇਹ ਖਬਰ ਹੈ ਕਿ Raghav Chadha ਨੂੰ ਲੈ ਕੇ ਇੱਕ ਵਾਰ ਫੇਰ ਤਣਾਅ ਦਾ ਮਾਹੌਲ ਹੈ ਕੇਜਰੀਵਾਲ ਔਰ Bhagwant Mann ਵਿਚਾਲੇ, ਜਿਹੜਾ ਪੰਜਾਬ ਲਈ ਸਹੀ ਸਰਕਾਰ ਦੇ ਹਵਾਲੇ ਨਾਲ ਜੇਕਰ ਸਰਕਾਰ ਡਾਮਾਡੋਲ ਕੁਛ ਹੁੰਦੀ ਹੈ ਤਾਂ ਪੰਜਾਬ ਤਾਂ ਪਹਿਲਾਂ ਹੀ ਪੈਰਾ ਸੀਲਿੰਗ ਆ, ਫਿਰ ਨਵਾਂ ਕੇਸ ਨਾ ਖੜਾ ਹੋ ਜਾਵੇ, ਫਿਕਰ ਹੈ।
ਹੂੰ ਜੀ। ਦੀਪਕ ਜੀ, ਹੁਣ ਜੋ VOTING ਹੋਈ ਹੈ ਜੀ ਆਖਰੀ ਗੇੜ ਦੇ ਵਿੱਚ, ਹੁਣ ਪੰਜਾਬ ਦੇ ਵਿੱਚ ਵੀ ਵੋਟਾਂ ਪਈਆਂ, ਥੋੜ੍ਹਾ ਵੋਟਰ ਟਰਨਆਊਟ ਬਾਰੇ ਗੱਲ ਕਰੀਏ। ਦੇਖੋ, ਜ਼ੋਰ ਬੜਾ ਲੱਗਿਆ ਸੀ ਪੰਜਾਬ ਦੇ ਵਿੱਚ ਕਿ ਅਸੀਂ ਪਹਿਲਾਂ ਗੱਲ ਵੀ ਕੀਤੀ ਨਾ, ਕੈਂਪੇਨਸ ਬੜੀਆਂ ਕੀ ਕ੍ਰੀਏਟਿਵ ਕੈਂਪੇਨਸ ਚਲਾਈਆਂ ਹੋਈਆਂ ਸੀ ਤਾਂ ਕਿ ਲੋਕਾਂ ਨੂੰ ਪ੍ਰੇਰਿਆ ਜਾ ਸਕੇ ਵੀ ਭਾਈ ਵੋਟ ਪਾਓ ਆ ਕੇ। ਪਰ ਵੋਟਰ ਟਰਨਆਊਟ ਪੰਜਾਬ ਦੇ ਵਿੱਚ ਜਿਹੜੀ ਘੱਟ ਹੋਈ ਹੈ ਪੋਲਿੰਗ, ਉਹਦਾ ਕਿਹਨੂੰ ਫਾਇਦਾ ਹੋਊ, ਕਿਹਨੂੰ ਨੁਕਸਾਨ ਹੋਊ, ਇਹਨੂੰ ਕਿਵੇਂ ਵੇਖਦੇ ਹੋ ਜੀ?
ਹਾਂ ਬਿਲਕੁਲ, ਇਹ ਅਹਿਮ ਪੱਖ ਹੈ ਕਿ ਸਵੇਰ ਨੂੰ ਹੁਣ ਗਿਣਤੀ ਹੋਣੀ ਹੈ ਤੇ ਗਿਣਤੀ ਹੋਣ ਦੇ ਲਈ ਪੰਜਾਬ ਦੇ ਵਿੱਚ ਤਿਆਰੀਆਂ ਪੂਰੀਆਂ ਨੇ।
ਹੂੰ
ਭਾਰਤੀ ਸਮੇਂ ਅਨੁਸਾਰ ਸਵੇਰ ਨੂੰ 4 ਜੂਨ ਨੂੰ ਦਿਨ ਮੰਗਲਵਾਰ ਨੂੰ ਸਵੇਰੇ 8 ਵਜੇ ਤੋਂ ਪੋਲਿੰਗ ਸ਼ੁਰੂ ਹੋਣੀ ਹੈ ਤੇ ਇਹਦੇ ਲਈ ਬਕਾਇਦਾ ਤੌਰ ਦੇ ਉੱਤੇ 15,000 ਦੇ ਕਰੀਬ ਮੁਲਾਜ਼ਮ ਲਾਏ ਨੇ ਤੇ ਹਰ ਜ਼ਿਲ੍ਹਾ ਪੱਧਰ ਦੇ ਉੱਤੇ ਗਿਣਤੀ ਵਾਲੇ ਬੂਥ ਦੇ ਬਾਹਰ 450 ਦੇ ਕਰੀਬ ਸੁਰੱਖਿਆ ਦਸਤੇ ਤਾਇਨਾਤ ਕੀਤੇ ਨੇ ਤੇ ਬਕਾਇਦਾ 3 ਲੇਅਰ 'ਚ ਸਿਕਿਉਰਿਟੀ ਤਾਇਨਾਤ ਕੀਤੀ ਆ।
ਹੂੰ
ਇਹਨਾਂ 13 ਲੋਕ ਸਭਾ ਸੀਟਾਂ ਦੇ ਲਈ 117 ਸੈਂਟਰ ਬਣਾਏ ਜਾ ਰਹੇ ਨੇ ਤੇ ਹਰ ਸੈਂਟਰ ਦੇ ਅੰਦਰ 14-14 ਮੇਜ਼ਾਂ ਦੇ ਉੱਤੇ ਇੱਕੋ ਸਮੇਂ ਦੇ ਵਿੱਚ ਗਿਣਤੀ ਚੱਲਣੀ ਆ।
ਹੂੰ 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 ਹੂੰ
ਮਤਲਬ ਤੁਸੀਂ ਕਹਿ ਸਕਦੇ ਹੋ ਬਲਾਕ ਪੱਧਰ ਦੇ ਹਵਾਲੇ ਨਾਲ 17 ਰਾਊਂਡ ਤੋਂ ਲੈ ਕੇ 27 ਰਾਊਂਡ ਤੱਕ ਗਿਣਤੀ ਹੋ ਸਕਦੀ ਹੈ। ਸੋ ਇਸ ਤਰੀਕੇ ਨਾਲ ਇਹ ਹਵਾਲਾ ਹੈ।
ਹੂੰ
ਹਾਂ, ਇਸ ਦੇ ਵਿੱਚ ਪਾਰਟੀਆਂ ਦੇ ਉਮੀਦਵਾਰਾਂ ਲਈ ਇਹ ਸੱਸੋਪੰਜ ਹੈ ਕਿ ਘੱਟ ਵੋਟ ਪੈਣਾ ਸਾਡੇ ਲਈ ਸਹਾਈ ਹੈ ਜਾਂ ਨਹੀਂ।
ਜੀ।
ਭਾਰਤ ਦੇ ਹਵਾਲੇ ਨਾਲ ਹੁਣ ਤੱਕ ਦੀਆਂ ਲੋਕ ਸਭਾ ਚੋਣਾਂ ਦੇ ਵਿੱਚੋਂ ਜਦੋਂ ਅਸੀਂ ਪੰਜਾਬ ਨੂੰ ਦੇਖਦੇ ਹਾਂ ਤਾਂ ਪੰਜਾਬ ਦੇ ਵਿੱਚ 1967 ਦੇ ਵਿੱਚ ਹੁਣ ਤੱਕ ਸਭ ਤੋਂ ਵੱਧ ਪੋਲਿੰਗ ਹੋਈ ਸੀ 71.13%, 71% ਤੋਂ ਜ਼ਿਆਦਾ 1967 ਚ ਹੋਈ ਸੀ।
ਅੱਛਾ ਜੀ।
ਪਰ ਪਿਛਲੀ ਵਾਰ 2019 ਦੀ ਜਦੋਂ ਮੈਂ ਪੋਲਿੰਗ ਦੇਖਦਾ ਤਾਂ ਉਹ ਵੀ 66% ਸੀ ਤੇ ਇਸ ਵਾਰ ਤਾਂ ਹੀ ਚੋਣ ਕਮਿਸ਼ਨ ਟਾਰਗੇਟ ਰੱਖਿਆ ਕਿ 70 ਤੱਕ ਲੈ ਕੇ ਜਾਵਾਂਗੇ।
ਹੂੰ ਹੂੰ
65.96% ਪਿਛਲੀ ਵਾਰ ਦੀ VOTING ਸੀਗੀ, ਪੋਲਿੰਗ ਸੀ, ਜਿਹਦੇ ਵਿੱਚ ਇਸ ਵਾਰ 3.16% ਘਟ ਗਈ।
ਜੀ।
ਮਤਲਬ ਇਸ ਵਾਰ ਸਾਡੀ 62.80 ਦੇ ਗੇੜ 'ਚ ਰਹਿ ਗਈ।
ਹੂੰ ਜੀ।
ਤੁਸੀਂ ਫਰਕ ਦੇਖੋ ਕਿੰਨਾ ਹੈ। ਬਠਿੰਡਾ ਦੇ ਵਿੱਚ 70% ਪੋਲ ਹੋ ਰਹੀ ਆ ਤੇ ਅੰਮ੍ਰਿਤਸਰ ਦੇ ਵਿੱਚ 56% ਪੋਲ ਹੋ ਰਹੀ ਹੈ।
ਹੂੰ
ਸਭ ਤੋਂ ਘੱਟ ਅੰਮ੍ਰਿਤਸਰ ਹੈ, ਸਭ ਤੋਂ ਵੱਧ ਬਠਿੰਡਾ, 70 ਤੇ 56।
ਹੂੰ ਜੀ।
ਬਠਿੰਡਾ ਦੇ ਵਿੱਚ 69.36% ਲਗਭਗ 70%, ਫਿਰੋਜ਼ਪੁਰ ਦੇ ਵਿੱਚ ਉਹ ਤੋਂ ਬਾਅਦ 67%, ਗੁਰਦਾਸਪੁਰ ਦੇ ਵਿੱਚ 66.67%। ਇਹ ਤਿੰਨ ਲੋਕ ਸਭਾ ਹਲਕੇ ਹੈ ਜਿੱਥੇ 65% ਤੋਂ ਉੱਪਰ ਪੋਲ ਹੋਈ ਹੈ ਤੇ ਲਗਭਗ 10 ਲੋਕ ਸਭਾ ਹਲਕੇ ਅਜਿਹੇ ਹੈ ਜਿੱਥੇ ਮਤਲਬ ਕਿ 60% ਤੋਂ ਉੱਪਰ ਪੋਲ ਹੋਈ ਹੈ।
ਹੂੰ
ਉਹਦੇ ਵਿੱਚ ਆ ਤਿੰਨ ਵੀ ਆ ਗਏ ਜਿਹੜੇ 65% ਤੋਂ ਨੇ।
ਜੀ।
ਉਹ ਤੋਂ ਬਾਅਦ ਸੰਗਰੂਰ 'ਚ 64% ਹੈ, ਪਟਿਆਲਾ 'ਚ 63.63 ਹੈ, ਫਰੀਦਕੋਟ 'ਚ 63.34 ਹੈ, ਖਡੂਰ ਸਾਹਿਬ 'ਚ 62 ਹੈ, ਸ਼੍ਰੀ ਫਤਿਹਗੜ੍ਹ ਸਾਹਿਬ 'ਚ 62 ਹੈ, ਸ਼੍ਰੀ ਅਨੰਦਪੁਰ ਸਾਹਿਬ 'ਚ 61.98 ਲਗਭਗ 62% ਹੈ, ਲੁਧਿਆਣਾ 'ਚ 60.12।
ਜੀ। ਹੂੰ
ਸਭ ਤੋਂ ਘੱਟ ਜੇ ਕਿਤੇ ਹੋਈ ਹੈ ਤਾਂ ਜਲੰਧਰ 'ਚ 59.70, ਹੁਸ਼ਿਆਰਪੁਰ 'ਚ 58.86 ਤੇ ਅੰਮ੍ਰਿਤਸਰ 'ਚ 56.6।
ਹੂੰ ਹੂੰ ਜੀ।
ਪਰ ਇੱਕ ਕਮਾਲ ਦਾ, ਤੁਸੀਂ ਇੱਕ ਕਮਾਲ ਦਾ ਫਿਗਰ ਦੇਖਿਓ ਵਿਜੇ ਜੀ, ਸਭ ਤੋਂ ਵੱਧ ਪੋਲਿੰਗ ਹੋ ਰਹੀ ਹੈ ਬਠਿੰਡਾ ਦੇ ਵਿੱਚ ਲਗਭਗ 70%,
ਜੀ। ਹਾਂਜੀ।
ਪਰ ਪਿਛਲੀ ਵਾਰ ਨਾਲੋਂ 57,000 ਵੋਟਾਂ ਘੱਟ ਪੋਲ ਹੋਈਆਂ ਬਠਿੰਡਾ 'ਚ।
ਓ ਜੀ।
ਪਿਛਲੀ ਵਾਰ 12,02,593 ਵੋਟ ਪਈ ਸੀ 2019 ਦੇ ਵਿੱਚ, ਇਸ ਵਾਰ ਪੈ ਰਹੀ ਹੈ 11,45,241, 57,352 ਵੋਟਾਂ ਪਿਛਲੀ ਵਾਰ ਨਾਲੋਂ ਘੱਟ ਪਈਆਂ, ਪਰ ਬਠਿੰਡਾ 'ਚ ਸਭ ਤੋਂ ਵੱਧ ਪੋਲ ਹੋਈ।
ਹੂੰ ਹੂੰ। ਜੀ। ਜੀ।
ਹੁਣ ਦੂਜੇ ਪਾਸੇ ਸਭ ਤੋਂ ਘੱਟ ਪੋਲ ਹੋਈ ਹੈ 56.6% ਅੰਮ੍ਰਿਤਸਰ ਦੇ ਵਿੱਚ, ਸਭ ਤੋਂ ਘੱਟ ਪੋਲਿੰਗ ਹੈ।
ਹੂੰ। ਅੰਮ੍ਰਿਤਸਰ 'ਚ, ਹਾਂਜੀ। ਹੂੰ।
ਪਰ ਸਾਰਿਆਂ ਤੋਂ ਵੱਧ ਹਲਕਾ ਵਾਈਜ਼ ਜੇ ਵੋਟ ਵੱਧ ਭੁਗਤੀ ਹੈ ਤਾਂ ਇੱਥੇ 42,000 ਵੱਧ ਵੋਟ ਭੁਗਤੀ ਹੈ ਪਿਛਲੀ ਵਾਰ ਨਾਲੋਂ।
ਓ ਅੱਛਾ ਜੀ। ਹਾਂ।
ਅੰਮ੍ਰਿਤਸਰ 'ਚ ਪਿਛਲੀ ਵਾਰ ਵੋਟ ਪਈ ਸੀ 8,60,582, ਇਸ ਵਾਰ ਪੈ ਰਹੀ ਹੈ 9,03,206, 42,624 ਵੋਟਾਂ ਪਿਛਲੀ ਵਾਰ ਨਾਲੋਂ ਵੱਧ ਪਈਆਂ।
ਜੀ। ਹੂੰ। ਜੀ।
9 ਲੋਕ ਸਭਾ ਅਜਿਹੇ ਹੈ 13 ਦੇ ਵਿੱਚੋਂ ਜਿੱਥੇ 11 ਲੱਖ ਤੋਂ ਉੱਪਰ ਵੋਟ ਪਈ ਹੈ।
ਹੂੰ ਹੂੰ।
ਬਠਿੰਡਾ ਦੇ ਵਿੱਚ 11,45,000, ਫਿਰੋਜ਼ਪੁਰ ਦੇ ਵਿੱਚ 11,19,000, ਗੁਰਦਾਸਪੁਰ ਦੇ ਵਿੱਚ ਵੀ 10,70,000, 10 ਲੱਖ ਤੋਂ ਉੱਪਰ ਹੈ ਸਾਰੀ ਵੋਟ। ਸੰਗਰੂਰ ਦੇ ਵਿੱਚ ਵੀ 10,06,000, ਪਟਿਆਲਾ 'ਚ 11,50,000 ਦੇ ਗੇੜ 'ਚ, ਫਰੀਦਕੋਟ ਦੇ ਵਿੱਚ ਵੀ 10 ਲੱਖ ਹੈ ਤੇ ਖਡੂਰ ਸਾਹਿਬ ਦੇ ਵਿੱਚ 10,43,000, ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ 'ਚ 10,73,000, ਲੁਧਿਆਣਾ 'ਚ 10,57,000।
ਜੀ।
ਤੇ ਜਦੋਂ ਕਿ ਜਿੱਥੇ ਘੱਟ ਰਹੀਆਂ ਨੇ ਉਹਦੇ ਵਿੱਚ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ 9,70,000 ਸ਼੍ਰੀ ਫਤਿਹਗੜ੍ਹ ਸਾਹਿਬ ਭੁਗਤੀ ਹੈ, 9,87,000 ਜਲੰਧਰ 'ਚ ਹੈ, 9,42,000 ਹੁਸ਼ਿਆਰਪੁਰ 'ਚ ਹੈ, 9,03,000 ਅੰਮ੍ਰਿਤਸਰ ਦੇ ਵਿੱਚ ਹੈ। ਸੋ ਇਸ ਤਰ੍ਹਾਂ ਵੀ ਕੁਝ ਹੈਗੇ ਨੇ ਜਿੱਥੇ 10 ਲੱਖ ਤੋਂ ਘੱਟ ਭੁਗਤੀ ਹੈ।
ਜੀ। ਹੂੰ।
ਪਰ ਹੁਣ ਇਸ ਵਾਰ ਪਹਿਲੀ ਵਾਰ ਸੀਗਾ ਕਿ ਨਹੀਂ ਤਾਂ ਚੋਣਾਂ ਖਤਮ ਹੋਈਆਂ ਨਹੀਂ, ਦਿਨ ਵੱਧ ਹੁੰਦੇ ਸੀ ਕਈ ਵਾਰ ਹੈ ਨਾ, ਤੇ ਉਹ ਤੋਂ ਬਾਅਦ ਫਿਰ ਲੋਕ ਆਰਾਮ ਕਰਨ ਉਮੀਦਵਾਰ ਚਲੇ ਜਾਂਦੇ ਸੀਗੇ ਕਦੇ ਪਹਾੜਾਂ ਤੇ ਤੇ ਕਦੇ ਕਿਤੇ ਗੈਸਟ ਹਾਊਸਾਂ 'ਚ, ਗੈਸਟ ਰੂਮਾਂ 'ਚ।
ਜੀ।
ਇਸ ਵਾਰ ਨੀਂਦ ਨਹੀਂ ਆਈ ਕਿਉਂਕਿ 4 ਤੋਂ 5 ਕੋਣਾ ਮੁਕਾਬਲਾ ਤੇ ਹਿਸਾਬ ਲਾਉਣਾ ਹਰੇਕ ਨੂੰ ਔਖਾ ਹੈ, ਕਿਉਂਕਿ 100 ਰੁਪਈਆ ਵੰਡਣਾ, ਜਿਹਦੇ ਵੀ 21 ਆ ਗਏ ਉਹ ਜਿੱਤ ਗਿਆ।
ਹੂੰ। ਜੀ ਜੀ ਜੀ।
ਸੋ ਇਸ ਲਈ ਪੰਜ ਕੋਣੇ ਦੇ ਵਿੱਚ ਇਹ ਨਹੀਂ ਪਤਾ ਕਿ 21 ਰੁਪਈਏ ਕਿਹੜਾ ਲੈ ਜਾਵੇ। ਸੋ ਇਸ ਲਈ ਸ਼ਗਨ ਕਿਹਨੂੰ ਪੈਣਾ, ਇਸ ਲਈ ਨੀਂਦ ਕਿਸੇ ਨੂੰ ਵੀ ਨਹੀਂ ਆ ਰਹੀ।
ਹੂੰ।
ਔਰ ਸਵੇਰੇ 8 ਵਜੇ ਗਿਣਤੀ ਸ਼ੁਰੂ ਹੋਣੀ ਹੈ, ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ ਕਿ 27 ਰਾਉਂਡਾਂ ਤੱਕ ਜਾ ਸਕਦੀ ਹੈ।
ਜੀ।
ਇਸ ਲਈ ਬਕਾਇਦਾ ਤੌਰ ਤੇ ਇੰਡੀਆ ਗੱਠਜੋੜ ਵਾਲਿਆਂ ਨੇ ਆਪਣੇ ਉਮੀਦਵਾਰਾਂ ਦੇ ਹਵਾਲੇ ਨਾਲ ਗਿਣਤੀ ਵਾਲੀ ਟੀਮ ਨੂੰ ਮੈਸੇਜ ਭੇਜੇ ਨੇ ਕਿ ਨਾ ਛੱਡ ਕੇ ਆਉਣਾ ਬੂਥ, ਨਾ ਬਿਨਾਂ ਸਰਟੀਫਿਕੇਟ ਲਈ ਉੱਠ ਕੇ ਆਉਣਾ, ਆਖਰੀ ਕਾਊਂਟਿੰਗ ਤੱਕ, ਆਖਰੀ ਗੇੜ ਤੱਕ ਉੱਥੇ ਟਿਕੇ ਰਹਿਣਾ, ਪਤਾ ਨਹੀਂ ਕਿੱਥੇ ਖੇਲਾ ਹੋ ਜਾਵੇ।
ਹੂੰ। ਹੂੰ। ਜੀ।
ਸੋ ਇਸ ਲਈ ਇਸ ਪਹਿਲੂ ਦੇ ਉੱਤੇ ਵੀ ਸਾਰਿਆਂ ਦੀ ਨਜ਼ਰ ਰਹੂਗੀ।
ਦੀਪਕ ਜੀ, ਜਿਹੜੇ ਐਗਜ਼ਿਟ ਪੋਲਸ ਵਗੈਰਾ ਨੇ ਉਹ ਤੇ ਹੁਣ ਚਲੋ ਵੱਖੋ ਵੱਖਰੇ ਕਿਸਮ ਦੇ ਨੰਬਰਸ ਆ ਰਹੇ ਨੇ, ਪਰ ਕਾਫੀ ਪਾਸੇ ਕਿਹਾ ਇਹ ਜਾ ਰਿਹਾ ਵੀ ਐਨਡੀਏ ਜਾਂ ਬੀਜੇਪੀ ਦੀ ਅਗਵਾਈ ਵਾਲੇ ਐਨਡੀਏ ਨੇ, ਕਹਿੰਦੇ ਵੀ ਉਹਨਾਂ ਨੇ ਬਾਜ਼ੀ ਲੈ ਜਾਣੀ ਹੈ। ਸੋ ਕੀ ਸੰਕੇਤ ਕੀ ਨੇ ਜੀ? ਕਿਉਂਕਿ ਅਸਲੀ ਤਾਂ ਦੇਖੋ ਕਹਾਣੀ ਕੱਲ੍ਹ ਸਵੇਰ ਤੋਂ ਹੀ ਕਲੀਅਰ ਹੋਣੀ ਸ਼ੁਰੂ ਹੋਊਗੀ।
ਨਹੀਂ, ਉਹ ਅੱਜ ਅੱਜ ਸੰਜੇ ਸਿੰਘ ਹੋਰੀ ਨਾ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸੀ, ਕਾਂਗਰਸੀਆਂ ਨੇ ਵੀ ਇੱਕ ਦੋ ਨੇ ਇਹ ਅੰਕੜੇ ਜਾਰੀ ਕੀਤੇ ਕਿ ਇਹ ਕਮਾਲ ਦਾ ਇਸ ਵਾਰ ਕਹਿੰਦੇ ਐਗਜ਼ਿਟ ਪੋਲ ਆਇਆ ਕਿ ਉਹ ਦੱਸ ਰਹੇ ਨੇ ਕਿ ਜਿਹੜਾ ਹਿਮਾਚਲ ਹੈ ਉੱਥੇ 6 ਤੋਂ 8 ਸੀਟਾਂ ਭਾਜਪਾ ਲਿਜਾ ਸਕਦੀ ਹੈ, ਕਹਿੰਦੇ ਸੀਟਾਂ 4 ਨੇ, ਹੈ ਨਾ।
ਹੂੰ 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 ਜੀ ਜੀ
ਇਸੇ ਤਰ੍ਹਾਂ ਦਿੱਲੀ ਦੇ ਵਿੱਚ ਕਹਿੰਦੇ ਕਿ ਉਹ ਦੱਸੀ ਜਾਂਦੇ ਨੇ ਕਿ ਜੀ 9 ਸੀਟਾਂ ਲਿਜਾ ਸਕਦੀ ਹੈ ਸੱਤਾਧਾਰੀ ਧਿਰ, ਕਹਿੰਦੇ ਜੀ ਸੀਟਾਂ ਉੱਥੇ 7 ਨੇ, ਹੈ ਨਾ।
ਹੂੰ
ਤੋ ਇਸ ਤਰ੍ਹਾਂ ਹਰਿਆਣਾ, ਉਹਨਾਂ ਨੇ ਕਿੰਨੇ ਸੂਬਿਆਂ ਦੇ ਅੰਕੜੇ ਦੱਸੇ ਕਿ ਇਹ ਕਿਹੜਾ ਹਿਸਾਬ ਕਿਤਾਬ ਹੈ, ਇਹ ਸਮਝ ਨਹੀਂ ਆਇਆ ਕਿ ਇੰਨੀ ਗਲਤੀ ਕਿਵੇਂ ਹੋ ਸਕਦੀ ਹੈ।
ਜੀ
ਦੂਸਰੇ ਪਾਸੇ ਸੱਤਾਧਾਰੀ ਧਿਰ ਕਹਿ ਰਹੀ ਹੈ ਕਿ ਇਹ ਅੰਕੜੇ ਘੱਟ ਦਿਖਾਏ ਜਾ ਰਹੇ ਨੇ, ਅਸੀਂ 400 ਪਾਰ ਜਾ ਰਹੇ ਹਾਂ।
ਹੂੰ ਹੂੰ
ਔਰ ਇੰਡੀਆ ਗੱਠਜੋੜ ਵਾਲੇ ਕਹਿ ਰਹੇ ਨੇ ਇਹ ਮਾਈਂਡ ਗੇਮ ਖੇਡੀ ਜਾ ਰਹੀ ਆ ਤਾਂ ਕਿ ਲੋਕਾਂ ਦੇ ਮਨਾਂ 'ਚ ਗੱਲ ਚੱਲ ਜਾਵੇ ਕਿ ਸ਼ਾਇਦ ਐਗਜ਼ਿਟ ਪੋਲ ਵਾਲੇ ਨਤੀਜੇ ਹੋਣਗੇ, ਜਦੋਂ ਕਿ ਨਹੀਂ ਹੋਣਗੇ। ਕਹਿੰਦੇ ਕਿ ਸਾਨੂੰ ਖਤਰਾ ਹੈ, ਕੋਈ ਖੇਡ ਹੋ ਸਕਦੀ ਹੈ।
ਹੂੰ
ਸੋ ਇਸ ਹਵਾਲੇ ਨਾਲ ਵੀ ਮਤਲਬ ਕਿ ਫਿਕਰਮੰਦੀ ਵਾਲੀ ਪਹਿਲੂ ਹੈਗੀ ਆ। ਤੁਸੀਂ ਇੱਕ ਹੋਰ ਪਹਿਲੂ ਦੇਖੋ,
ਜੀ।
ਫਰੀਦਕੋਟ ਦੇ ਵਿੱਚ 5 ਹਲਕਿਆਂ ਦੀਆਂ EVM ਮਤਲਬ ਕਿ ਦੂਸਰੇ ਦਿਨ ਤੱਕ ਜਮ੍ਹਾਂ ਨਹੀਂ ਹੋ ਸਕੀਆਂ, ਟਰੱਕਾਂ 'ਚ ਘੁੰਮੀ ਗਈਆਂ।
ਉਹ ਅੱਛਾ ਜੀ। ਹਾਂ
ਇਸ ਨੂੰ ਲੈ ਕੇ, ਇਹ ਮੈਂ ਪੰਜਾਬ ਦੇ ਹਵਾਲੇ ਨਾਲ ਗੱਲ ਕਰ ਰਿਹਾ, VOTING ਮਸ਼ੀਨਾਂ ਸਮੇਂ ਸਿਰ ਸਟਰੋਂਗ ਰੂਮ ਦੇ ਵਿੱਚ ਨਾ ਰੱਖਣ ਨੂੰ ਲੈ ਕੇ ਉਮੀਦਵਾਰਾਂ ਨੇ ਚੋਣ ਅਧਿਕਾਰੀਆਂ ਤੇ ਇਤਰਾਜ਼ ਜਤਾਇਆ, ਜਦੋਂ ਕਿ ਉਹ ਕਹਿੰਦੇ ਨਹੀਂ ਜੀ ਉਹ ਇਕੱਠੀਆਂ ਕਰ ਗਈਆਂ, ਸਮਾਂ ਲੱਗ ਗਿਆ ਜੀ, ਸੀਲ ਕੀਤੀਆਂ ਹੋਈਆਂ ਨੇ।
ਜੀ ਜੀ ਜੀ
ਪਰ ਇਹ ਸਵਾਲ ਹੈ ਕਿ ਟਰੱਕਾਂ 'ਚ ਲੈ ਕੇ ਘੁੰਮੀ ਗਏ। ਉਹ ਕਹਿੰਦੇ ਹੈਗੇ ਸਿਕਿਉਰਿਟੀ ਨਾਲ ਸੀ ਜੀ, ਉਹ ਸਾਰਾ ਜੈਮਰ ਜੂਮਰ ਲੱਗੇ ਹੁੰਦੇ ਆ ਜੀ ਨਾਲ, ਕੁਛ ਨਹੀਂ ਛੇੜਖਾਨੀ ਹੋਈ।
ਜੀ।
ਪਰ ਇਹ ਪੰਜਾਬ ਦੇ ਵਿੱਚ ਇਹ ਸਵਾਲ ਖੜਾ ਹੋ ਰਿਹਾ ਤੇ ਜਿੱਥੇ ਇੰਨੇ ਗੇੜਾਂ ਦੀ ਪਹਿਲਾਂ ਵੋਟਾਂ ਪਈਆਂ ਤੇ 19 ਅਪ੍ਰੈਲ ਨੂੰ ਪਈਆਂ ਵੋਟਾਂ 30 ਅਪ੍ਰੈਲ ਨੂੰ 6% ਵੱਧ ਜਾਂਦੀਆਂ, 25 ਅਪ੍ਰੈਲ ਨੂੰ ਪਈਆਂ ਵੋਟਾਂ 30 ਅਪ੍ਰੈਲ ਨੂੰ 6% ਵੱਧ ਜਾਂਦੀਆਂ, ਤੇ ਉਹਦੇ ਵੀ ਸਵਾਲ ਖੜੇ। ਸੋ ਇਸ ਲਈ ਐਗਜ਼ਿਟ ਪੋਲ ਇੱਕ ਪਾਸੇ, ਲੋਕਾਂ ਦਾ ਫਤਵਾ ਇੱਕ ਪਾਸੇ, ਤਾਂ ਉਹ ਹੋਊਗਾ।
ਜੀ ਹੂੰ ਜੀ। ਸੋ ਕੱਲ੍ਹ ਸਵੇਰੇ 8 ਵਜੇ ਤੋਂ ਤੁਸੀਂ ਕਿਹਾ ਵੀ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ ਤਕਰੀਬਨ।
ਬਿਲਕੁਲ ਜੀ, ਗਿਣਤੀ ਸ਼ੁਰੂ ਹੋ ਜਾਊਗੀ 8:30 ਵਜੇ ਨੂੰ, 9 ਵਜੇ ਨੂੰ ਰੁਝਾਨ ਹੋਣੇ ਸ਼ੁਰੂ ਹੋ ਜਾਣਗੇ।
ਦੀਪਕ ਜੀ, ਦੋ ਗੱਲਾਂ ਦੱਸਿਓ। ਇੱਕ ਤੇ ਇਹ ਦੱਸਿਓ ਵੀ Jathedar Sahib ਨੇ ਜੇਤੂ ਉਮੀਦਵਾਰਾਂ ਨੂੰ ਨੇਕ ਸਲਾਹ ਦਿੱਤੀ ਆ, ਉਹ ਕੀ ਸਲਾਹ ਦੇ ਰਹੇ ਨੇ, ਤੇ ਉਸ ਤੋਂ ਬਾਅਦ ਇਹ ਵੀ ਗੱਲ ਕਰਨੀ ਆ ਵੀ ਹਜੇ ਨਤੀਜੇ ਆਏ ਨਹੀਂ ਤੇ ਵੋਟਰਾਂ ਨੂੰ ਮਹਿੰਗਾਈ ਦੇ ਝਟਕੇ ਪਹਿਲਾਂ ਹੀ ਦਿੱਤੇ ਜਾ ਚੁੱਕੇ ਨੇ, ਸੋ ਦੋਨਾਂ ਬਾਰੇ ਸੰਖੇਪ 'ਚ ਗੱਲ ਕਰ ਲਈਏ ਜੀ।
ਹਾਂ ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਜਦੋਂ ਚੋਣਾਂ ਨਿਬੜੀਆਂ ਤਾਂ ਉਹ ਤੋਂ ਬਾਅਦ ਪੰਜਾਬ ਦੇ ਮੁੱਖ ਚੋਣ ਕਮਿਸ਼ਨਰ ਨੇ ਜਿਹੜੇ ਸਿਵਨ ਸੀ, ਉਹਨਾਂ ਨੇ ਜਿੱਥੇ ਆਪਣੇ ਅਮਲੇ ਫਾਲੇ ਦਾ 2,60,000 ਤੋਂ ਵੱਧ ਅਮਲਾ ਫਾਲਾ ਸੀ, ਜਿੱਥੇ ਉਹਦਾ ਸ਼ੁਕਰਾਨਾ ਕੀਤਾ, ਉਹਦਾ ਧੰਨਵਾਦ, ਉਹਨਾਂ ਨੂੰ ਸ਼ਾਬਾਸ਼ ਦਿੱਤੀ, ਉੱਥੇ ਪੰਜਾਬ ਦੇ ਸਮੁੱਚੇ ਪੰਜਾਬ ਵਾਸੀਆਂ ਤੇ ਖਾਸ ਕਰ 2 ਕਰੋੜ ਤੋਂ ਵੱਧ ਵੋਟਰਾਂ ਦਾ ਧੰਨਵਾਦ ਕੀਤਾ ਕਿ ਬੜੇ ਅਮਨ ਅਮਾਨ ਤਰੀਕੇ ਨਾਲ ਪੰਜਾਬ 'ਚ ਚੋਣਾਂ ਨਿਬੜੀਆਂ।
ਜੀ ਜੀ।
ਤੇ ਇਸੇ ਕੜੀ ਤੋਂ ਅੱਗੇ ਤੁਰਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਅਪੀਲ ਕੀਤੀ ਆ ਸਮੁੱਚੀ ਸੰਗਤ ਨੂੰ, ਖਾਸ ਕਰਕੇ 328 ਉਮੀਦਵਾਰਾਂ ਦੇ ਹਵਾਲੇ ਨਾਲ, ਉਹਨਾਂ 'ਚੋਂ ਜਿਹੜੇ 13 ਜੇਤੂ ਹੋਣਗੇ ਉਹਨਾਂ ਨੂੰ, ਕਿ ਇਹ ਉਹ ਦਿਨ ਚੱਲ ਰਹੇ ਨੇ ਜਿਹੜੇ ਜੂਨ 84 ਦੇ ਘੱਲੂਘਾਰੇ ਦੇ ਦਿਹਾੜੇ ਨੇ, ਜਿਸ ਦੌਰਾਨ ਦਿੱਲੀ ਵੱਲੋਂ, ਦਿੱਲੀ ਦੇ ਤਖਤ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਟੈਂਕ ਬਾਲੇ ਗਏ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ।
ਹੂੰ ਹੂੰ ਜੀ ਜੀ ਜੀ
ਇਸ ਲਈ ਉਹਨਾਂ ਦਿਨਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਉਸ ਪੀੜ ਨੂੰ ਮਹਿਸੂਸ ਕਰਦਿਆਂ ਹੋਇਆਂ 13 ਉਮੀਦਵਾਰ ਜਿਹੜੇ ਜਿੱਤਣ, ਉਹਨਾਂ ਨੂੰ Jathedar Sahib ਨੇ ਨਿਮਰਤਾ ਨਾਲ ਅਪੀਲ ਕੀਤੀ ਹੈ ਕਿ ਠੀਕ ਹੈ, ਤੁਸੀਂ ਚੋਣਾਂ ਲੜੀਆਂ ਨੇ ਤੇ ਨਤੀਜੇ 4 ਜੂਨ ਦੇ ਤਰੀਕ ਨੂੰ ਰੱਖੇ ਗਏ ਨੇ।
ਜੀ।
ਇਹਦੇ ਪਿੱਛੇ ਵੀ ਚਰਚਾਵਾਂ ਨੇ ਕਿ ਇਹ ਮਨਸ਼ਾ ਕੀ ਸੀ, 1 ਜੂਨ ਨੂੰ ਵੋਟਾਂ ਤੇ 4 ਜੂਨ ਨੂੰ ਇਸ ਹਫ਼ਤੇ ਦੇ ਵਿੱਚ ਹੀ ਪੰਜਾਬ ਨੂੰ ਕਿਉਂ ਰੱਖਿਆ ਗਿਆ।
ਹੂੰ
ਪਰ ਉਹਦੇ ਬਾਵਜੂਦ ਉਹ ਕਹਿੰਦੇ ਤੁਸੀਂ ਜਿੱਤੋ ਤਾਂ ਜਿੱਤਣ ਤੋਂ ਬਾਅਦ ਕਿਰਪਾ ਕਰਕੇ ਢੋਲ ਢਮੱਕੇ, ਭੰਗੜੇ, ਬੈਂਡ ਬਾਜੇ, ਲੱਡੂ, ਇਹਨਾਂ ਚੀਜ਼ਾਂ ਤੋਂ ਬਚਿਓ। ਹਾਂ, ਤੁਸੀਂ ਗੁਰੂ ਘਰ ਜਾਓ ਜਾਂ ਜਿਸ ਵੀ ਅਕੀਦੇ ਨਾਲ ਤੁਸੀਂ ਜਿਸ ਵੀ ਧਿਰ ਨੂੰ ਮੰਨਦੇ ਹੋ ਉਸ ਦਰ ਤੇ ਜਾਓ, ਉਹਦਾ ਸ਼ੁਕਰਾਨਾ ਕਰੋ, ਅਰਦਾਸ ਕਰੋ, ਪਰ ਆ ਭੰਗੜੇ, ਢੋਲ ਢਮੱਕੇ, ਲੱਡੂ, ਮਠਿਆਈਆਂ, ਸਪੀਕਰਾਂ, ਇਹਨਾਂ ਤੋਂ ਬਚਣ ਦੀ ਉਹਨਾਂ ਨੇ ਅਪੀਲ ਕੀਤੀ ਔਰ ਬੜਾ ਨੇਕ ਉਹਨਾਂ ਦੀ ਅਪੀਲ ਹੈ।
ਜੀ। ਹੂੰ
ਮੈਨੂੰ ਲੱਗਦਾ ਇਹਦੇ ਤੇ ਉਮੀਦਵਾਰ ਗੌਰ ਕਰਨਗੇ, ਖਾਸ ਕਰ ਜੇਤੂ ਧਿਰਾਂ ਗੌਰ ਕਰਨਗੀਆਂ।
ਜੀ।
ਦੂਸਰੇ ਪਾਸੇ ਜਿਹੜੇ ਝਟਕੇ ਵਾਲੀ ਗੱਲ ਹੈ ਜੀ, ਉਹ ਬਿਲਕੁਲ ਉਹ ਜਿਸ ਤਰ੍ਹਾਂ ਕਿ ਇੰਤਜ਼ਾਰ ਇਹ ਕੀਤਾ ਜਾ ਰਿਹਾ ਸੀ ਕਿ 1 ਜੂਨ ਨੂੰ ਆਖਰੀ ਗੇੜ ਨਿਪੜੇ ਤੇ ਆਪਾਂ ਆਪਣਾ ਟੀਕਾ ਲਾਉਣਾ ਸ਼ੁਰੂ ਕਰੀਏ।
ਹੂੰ ਹੂੰ
ਅਜੇ ਨਤੀਜੇ ਆਏ ਨਹੀਂ। ਭਾਰਤ ਦੇ ਵਿੱਚ ਦੁੱਧ ਦੇ ਰੇਟ ਜਿਹੜੇ ਸਰਕਾਰ ਰਾਹੀਂ ਕੰਟਰੋਲ ਕਰਨ ਵਾਲੀਆਂ ਧਿਰਾਂ ਨੇ NGO ਦੇ ਰੂਪ ਦੇ ਵਿੱਚ, ਜਿਵੇਂ ਅਮੂਲ, ਜਿਵੇਂ ਵੇਰਕਾ, ਮਦਰ ਡੈਰੀ ਹੈ, ਹਰਿਆਣੇ ਵਾਲਾ ਬੀਟਾ, ਸਭ ਨੇ ਰੇਟ ਚੱਕਤੇ ਜੀ ਅੱਜ ਕਿ 2-2 ਰੁਪਈਏ, 3-3 ਰੁਪਈਏ।
ਜੀ। ਹੂੰ ਹੂੰ
ਇੱਕ ਪਾਸੇ ਉਹ ਧਿਰਾਂ ਨੇ ਜਿਨ੍ਹਾਂ ਤੋਂ ਇਹ ਦੁੱਧ ਲੈਂਦੀਆਂ ਨੇ, ਡੈਰੀਆਂ ਵਾਲੇ, ਕਿਸਾਨ ਹੈ ਜਿਹੜੇ ਮੱਝੀਆਂ ਗਾਈਆਂ ਪਾਲਦੇ ਨੇ, ਉਹ ਕਹਿੰਦੇ ਸਾਡੀ ਲਾਗਤ ਨਹੀਂ ਪੂਰੀ ਕਰਕੇ ਦਿੰਦੇ, ਇਹ ਸਾਥੋਂ ਲਈ ਤਾਂ ਜਾਂਦੇ ਨੇ ਦੁੱਧ ਤੇ ਸਾਡੀ ਤਾਂ ਜੀ ਲਾਗਤ ਵੀ ਨਹੀਂ ਪੂਰੀ ਹੁੰਦੀ।
ਜੀ
ਉਹਨਾਂ ਦੇ ਉਹ ਮਸਲੇ ਕੀ ਜਿਹੜਾ ਇੱਧਰ ਭਾਅ ਵਧਾਇਆ ਕਿ ਉੱਧਰ ਵੀ ਭਾਅ ਵਧਾਇਆ।
ਜੀ।
ਉੱਥੇ ਕਹਿਣਗੇ ਜੀ ਕਰੀਮ ਨਹੀਂ ਪੂਰੀ ਆਉਂਦੀ ਜੀ, ਫੈਟ ਨਹੀਂ ਪੂਰਾ ਆਉਂਦਾ ਜੀ, ਇਹ ਮਸਲਾ। ਤੇ ਇੱਧਰ ਜਿਹੜਾ ਵਿਚਾਰਾ ਸ਼ਹਿਰ ਵਾਲਾ ਬੰਦਾ ਖਰੀਦਦਾਰ ਹੈ ਇਹਨਾਂ ਦੀਆਂ ਥੈਲੀਆਂ, ਉਹਨਾਂ ਦੇ ਲਈ ਝਟਕਾ ਲਗਾਤਾਰ, ਮਤਲਬ ਕਿ ਹਰ 3-4 ਮਹੀਨੇ ਬਾਅਦ ਰੇਟ ਵੱਧ ਜਾਂਦਾ ਤੇ ਵੋਟਾਂ ਪੈਣ ਤੋਂ ਤੁਰੰਤ ਬਾਅਦ ਭਾਅ ਵਧਾ ਤੇ ਸਾਰੀਆਂ ਦੁੱਧ ਵਾਲੀਆਂ ਧਿਰਾਂ ਨੇ ਮਿਲ ਕੇ।
ਜੀ।
ਇਹੀ ਨਹੀਂ, ਸੜਕ ਦੇ ਉੱਤੇ ਵੀ ਜੇਬ ਕੱਟਣੀ ਸ਼ੁਰੂ ਹੋ ਗਈ ਜਨਾਬ ਨਤੀਜੇ ਆਉਣ ਤੋਂ ਪਹਿਲਾਂ ਹੀ।
ਹੂੰ ਜੀ ਜੀ ਜੀ। ਹਾਂ।
5% ਟੋਲ ਪਲਾਜ਼ਿਆਂ ਦੇ ਰੇਟ 'ਚ ਵਾਧਾ।
ਜੀ।
ਸੋ ਭਾਰਤ ਦੇ ਕਿਸੇ ਵੀ ਹਾਈਵੇ ਤੇ ਚੜੋਗੇ ਤਾਂ 5% ਟੋਲ, ਜੇ 100 ਸੀ ਤਾਂ ਹੁਣ 105 ਹੋ ਗਿਆ, ਸਿੱਧੇ 5% ਵਾਧਾ ਕੀਤਾ।
ਹੂੰ ਜੀ।
ਸੋ ਇਹ ਸਾਲ ਦੇ ਵਿੱਚ ਤੀਜੀ ਵਾਰ ਵਧੇ ਨੇ।
ਹੂੰ
ਸੋ ਇਸ ਲਈ ਇਹੋ ਜਿਹਾ ਵਿਕਾਸ ਕਿਤੇ ਹੁਣ ਕੱਲ੍ਹ ਨੂੰ ਨਤੀਜਿਆਂ 'ਚ ਨਾ ਜਾਵੇ ਦਾ ਫਿਕਰ ਹੈਗਾ ਕਈਆਂ ਨੂੰ।
ਹੂੰ ਬਿਲਕੁਲ। ਹਾਂ, ਜਿਹੜੇ ਟੋਲ ਤੋਂ ਦੇਖੋ ਦੁੱਧ ਬੁਨਿਆਦੀ ਜ਼ਰੂਰਤ ਹੈ, ਖੁਰਾਕ ਦਾ ਇੱਕ ਅਹਿਮ ਹਿੱਸਾ, ਉਹਦਾ ਮਹਿੰਗਾ ਹੋ ਜਾਣਾ। ਇੱਧਰੋਂ ਜਿਹੜਾ ਟੋਲ ਦੇ ਜਿਹੜੀ ਲਾਗਤ ਦੇਣੀ ਪੈਂਦੀ ਹੈ, ਚੁਭਦੀ ਬਹੁਤ ਆ ਲੋਕਾਂ ਨੂੰ ਹਾਈਵੇ 'ਤੇ ਟਰੈਵਲ ਕਰਨਾ ਜਦੋਂ, ਤੇ NHAI ਨੇ ਅੱਜ ਕਰਤਾ ਨਾ।
ਨਹੀਂ, ਇਹ ਦੂਰੀ ਠੱਗੀ ਹੈ, ਇਹ ਦੂਰੀ ਠੱਗੀ ਹੈ ਨਾ।
ਜੀ ਜੀ ਜੀ।
ਜਾਂ ਤਾਂ ਤੁਸੀਂ ਜਦੋਂ ਅਸੀਂ ਗੱਡੀ ਲੈਂਦੇ ਹਾਂ ਉਸ ਟਾਈਮ ਰੋਡ ਟੈਕਸ ਨਾ ਲਓ।
ਹੂੰ <laughs>
ਜਦੋਂ ਰੋਡ ਟੈਕਸ ਲੈਣੇ ਤੁਸੀਂ ਇਸ ਲਈ ਲੈਣੇ ਨਾ ਕਿ ਸੜਕ ਬਣਾਵਾਂਗੇ, ਜਾਂ ਰੋਡ ਟੈਕਸ ਲੈ ਲਓ ਜਾਂ ਟੋਲ ਟੈਕਸ ਲੈ ਲਓ।
ਜੀ।
ਇਹ ਦੋਹਰੀ ਮਾਰ ਕਿਉਂ ਹੈ?
ਹੂੰ ਜੀ ਜੀ ਜੀ।
ਸੋ ਇਹ ਆਪਣੇ ਆਪ ਦੇ ਵਿੱਚ ਸਵਾਲ ਹੈ।
ਹੂੰ।